ਲੋਕ ਸਭਾ ਹਲਕਾ ਜਲੰਧਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਪਵਨ ਕੁਮਾਰ ਟੀਨੂ ਦੇ ਹੱਕ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਗੁਰਾਇਆ ਵਿਖੇ ਰੋਡ ਸ਼ੋਅ ਕੀਤਾ ਗਿਆ। ਇਸ ਮੌਕੇ ਕੈਬਨਿਟ ਮੰਤਰੀ ਸਰਦਾਰ ਬਲਕਾਰ ਸਿੰਘ, ਲੋਕ ਸਭਾ ਉਮੀਦਵਾਰ ਪਵਨ ਕੁਮਾਰ ਟੀਨੂ ਵੀ ਹਾਜ਼ਰ ਰਹੇ। ਸਰਦਾਰ ਭਗਵੰਤ ਮਾਨ ਦਾ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ, ਸ਼ਹਿਰ ਵਾਸੀਆਂ ਅਤੇ ਮਹਿਲਾਵਾਂ ਵੱਲੋਂ ਫੁੱਲਾਂ ਦੀ ਵਰਖਾ ਕਰਕੇ ਸਵਾਗਤ ਕੀਤਾ ਗਿਆ। ਇਸ ਮੌਕੇ ਸਰਦਾਰ ਭਗਵੰਤ ਸਿੰਘ ਮਾਨ ਨੇ ਵਿਰੋਧੀਆਂ ਤੇ ਨਿਸ਼ਾਨੇ ਸਾਧਦੇ ਹੋਏ ਕਿਹਾ ਕਿ ਪੰਜਾਬ ਨੂੰ ਲੁੱਟਣ ਵਾਲੇ ਤੇ ਦੇਸ਼ ਨੂੰ ਲੁੱਟਣ ਵਾਲਿਆਂ ਨਾਲ ਆਮ ਆਦਮੀ ਪਾਰਟੀ ਦਾ ਮੁਕਾਬਲਾ ਹੈ। 4 ਜੂਨ ਨੂੰ ਪੰਜਾਬ ਵਾਸੀ 13 ਤੋਂ 0 ਨਾਲ ਜਿਤਾ ਕੇ ਲੋਕ ਸਭਾ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਭੇਜਣ, ਤਾਂ ਜੋ ਪੰਜਾਬ ਦਾ ਵਿਕਾਸ ਹੋਰ ਤੇਜ਼ੀ ਨਾਲ ਕਰਾਇਆ ਜਾ ਸਕੇ।
ਸਾਊਂਡ ਤੋਂ ਗੁਰਾਇਆਂ ਦੇ ਕ੍ਰਾਂਤੀਕਾਰੀ, ਗੁਰਾਇਆਂ ਦੇ ਇਨਕਲਾਬੀ ਲੋਕ, ਇੰਨੀ ਗਰਮੀ ਦੇ ਬਾਵਜੂਦ ਤੁਸੀਂ ਇੰਨੀ ਭਾਰੀ ਗਿਣਤੀ 'ਚ ਮਾਨ ਸਨਮਾਨ ਦੇਣ ਆਏ ਹੋ। ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦੀ ਹਾਂ, ਰਿਣੀ ਹਾਂ। ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਦਿਨ 8 ਰਹਿ ਗਏ। 8 ਦਿਨਾਂ ਬਾਅਦ ਤੁਸੀਂ ਫੈਸਲਾ ਕਰਨਾ ਹੈ ਕਿ ਪੰਜਾਬ ਜਿਹੜਾ ਹੈ, ਉਹ ਕਿਹੜੀ ਦਿਸ਼ਾ ਵੱਲ ਜਾਊਗਾ, ਦੇਸ਼ ਜਿਹੜਾ ਉਹ ਕਿਹੜੀ ਦਿਸ਼ਾ ਵੱਲ ਜਾਊਗਾ। ਇੱਕ ਰਾਹ ਤਾਂ ਜਾਂਦਾ ਤਾਨਾਸ਼ਾਹੀ ਨੂੰ, ਇੱਕ ਰਾਹ ਜਾਂਦਾ ਹੰਕਾਰ ਨੂੰ, ਤਾਨਾਸ਼ਾਹੀ ਨੂੰ, ਹੰਕਾਰ ਨੂੰ, ਤੇ ਨਾਲ ਨਾਲ ਸੰਵਿਧਾਨ ਦੇ ਖਤਰੇ 'ਚ ਪਾਉਣ ਨੂੰ। ਬਾਬਾ ਸਾਹਿਬ ਦਾ ਲਿਖਿਆ ਹੋਇਆ ਸੰਵਿਧਾਨ ਅੱਜ ਖਤਰੇ 'ਚ ਹੈ, ਲੋਕਤੰਤਰ ਖਤਰੇ 'ਚ ਹੈ। ਸੋ ਵੀਰੋ, ਇੱਕ ਰਾਹ ਜਾਂਦਾ ਜਿਹੜਾ ਵਿਕਾਸ ਵੱਲ ਨੂੰ ਜਾਂਦਾ ਹੈ, ਵਧੀਆ ਸਕੂਲਾਂ ਵੱਲ ਨੂੰ ਜਾਂਦਾ ਹੈ, ਵਧੀਆ ਹਸਪਤਾਲਾਂ ਵੱਲ ਨੂੰ ਜਾਂਦਾ ਹੈ, ਬਿਜਲੀ ਮੁਫਤ ਵੱਲ ਨੂੰ ਜਾਂਦਾ ਹੈ, ਔਰ ਨਾਲ ਰਾਸ਼ਨ ਵੱਲ ਨੂੰ ਜਾਂਦਾ ਹੈ, ਔਰ ਗਰੀਬਾਂ ਨੂੰ ਪੜ੍ਹਾਉਣ ਵੱਲ ਨੂੰ ਜਾਂਦਾ ਹੈ, ਗਰੀਬਾਂ ਦੇ ਬੱਚਿਆਂ ਨੂੰ ਅਫਸਰ ਬਣਾਉਣ ਵੱਲ ਨੂੰ ਜਾਂਦਾ ਹੈ। ਤੁਸੀਂ ਚੁਣਨਾ ਕਿਹੜਾ ਰਾਹ ਤੁਹਾਨੂੰ ਚੰਗਾ ਲੱਗਦਾ ਹੈ। ਆਪਣਾ ਮਸ਼ੀਨ ਤੇ ਬਟਨ, ਪਵਨ ਜੀ ਦਾ ਕਿੰਨਵੇਂ ਨੰਬਰ ਤੇ? ਚੌਥੇ ਨੰਬਰ ਤੇ ਮਸ਼ੀਨ ਤੇ ਬਟਨ ਹੈ, ਪਰ ਆਉਣਾ ਆਪਾਂ ਪਹਿਲੇ ਨੰਬਰ ਤੇ ਹੈ। ਸੋ ਵੀਰੋ, ਜਦੋਂ 13-0 ਹੋ ਗਿਆ 4 ਤਰੀਕ ਨੂੰ, ਉਸ ਤੋਂ ਬਾਅਦ ਪਵਨ ਟੀਨੂ ਨੇ ਤਾਂ ਜ਼ਿੰਮੇਵਾਰੀ ਨਿਭਾਉਣੀ ਨਿਭਾਉਣੀ ਹੈ, ਮੇਰੀ ਵੀ ਜ਼ਿੰਮੇਵਾਰੀ ਸ਼ੁਰੂ ਹੋ ਜਾਊਗੀ, ਕਿਉਂਕਿ ਵਿਰੋਧੀਆਂ ਦੇ ਮੂੰਹ ਬੰਦ ਹੋ ਜਾਣਗੇ, ਆਪਾਂ ਆਰਾਮ ਨਾਲ ਕੰਮ ਕਰਾਂਗੇ। ਬਹੁਤ ਕੁਝ ਕਰਨ ਵਾਲਾ ਪਿਆ ਹੈ। ਹਰੇਕ ਸ਼ਹਿਰ ਦੇ ਸੀਵਰੇਜ ਪਏ ਨੇ ਖਰਾਬ, ਪਿੰਡਾਂ ਦੇ ਟੋਭੇ ਖਰਾਬ ਪਏ ਨੇ। ਮੈਂ ਕਹਿੰਦਾ ਬਹੁਤ ਕੁਝ ਕਰਨ ਵਾਲਾ ਪਿਆ ਹੈ। ਉਹਦੇ ਵਾਸਤੇ ਮੈਨੂੰ ਤੁਸੀਂ ਸ਼ਕਤੀ ਦਿਓ। 13 ਬੰਦੇ ਇੱਥੋਂ ਜਿਤਾ ਕੇ ਭੇਜੋ। ਦਿੱਲੀ ਤੋਂ ਸਾਰੀਆਂ ਸੀਟਾਂ ਜਿੱਤ ਰਹੀ ਆਮ ਆਦਮੀ ਪਾਰਟੀ, ਕੁਰੂਕਸ਼ੇਤਰ ਤੋਂ ਜਿੱਤ ਰਹੇ ਹਾਂ, ਗੁਜਰਾਤ ਤੋਂ ਜਿੱਤ ਰਹੇ ਹਾਂ। ਵੀਰੋ, ਸੈਂਟਰ ਦੇ ਵਿੱਚ ਮੋਦੀ ਦੀ ਸਰਕਾਰ ਨਹੀਂ ਆ ਰਹੀ, ਸੈਂਟਰ ਦੇ ਵਿੱਚ ਤੁਹਾਡੀ ਸਰਕਾਰ ਆ ਰਹੀ ਹੈ।
ਫਿਰ ਡਬਲ ਸਹਾਰਾ ਹੋ ਜਾਊਗਾ। ਫਿਰ ਜਦੋਂ ਪਵਨ ਟੀਨੂ ਵਰਗੇ ਜਾ ਕੇ ਉੱਥੇ ਗੂੰਜਣਗੇ, ਪੰਜਾਬ ਦੇ ਹੱਕਾਂ ਦੀ ਗੱਲ ਕਰਨਗੇ, ਕਿਸੇ ਮਾਈ ਦੇ ਲਾਲ ਦੀ ਹਿੰਮਤ ਨਹੀਂ ਹੋਊ ਪੰਜਾਬ ਦੇ ਹੱਕ ਦਾ ਕੋਈ ਪੈਸਾ ਵੀ ਰੋਕ ਸਕੇ ਜਾਂ ਪੈਸਾ ਜਿਹੜਾ ਹੈ ਉਹ ਉਹਤੇ ਪਾਬੰਦੀ ਲਾ ਸਕੇ। ਸੋ ਤਾਂ ਕਰਕੇ ਮੈਂ ਅੱਜ ਦੁਆਬੇ 'ਚ ਆਇਆ। ਇਹ ਤੋਂ ਬਾਅਦ ਮੈਂ ਨਕੋਦਰ ਜਾਣਾ ਹੈ, ਫਿਰ ਮੈਂ ਜਲੰਧਰ ਕੈਂਟ ਜਾਣਾ ਹੈ, ਫਿਰ ਮੈਂ ਆਦਮਪੁਰ ਜਾਣਾ ਹੈ, ਉਸ ਤੋਂ ਬਾਅਦ ਕੱਲ੍ਹ ਨੂੰ ਉਧਰ ਭੁਲੱਥ ਜਾਣਾ ਹੈ, ਨਾਲ ਡੇਰਾ ਬਾਬਾ ਨਾਨਕ ਜਾਣਾ, ਫਤਿਹਗੜ੍ਹ ਚੂੜੀਆਂ ਜਾਣਾ ਹੈ। ਜਿੱਥੇ ਕਹੋਗੇ ਉੱਥੇ ਜਾਊਂਗਾ ਮੈਂ, ਨਾ ਥੱਕਦਾ ਨਾ ਅੱਕਦਾ, ਨਾ ਆਪਣੇ ਤੇ ਗਰਮੀ ਦਾ ਅਸਰ ਹੈ। ਆ ਸੁਖਬੀਰ ਬਾਦਲ ਨੇ ਜੀਪ ਦੇ ਉੱਤੇ ਛਤਰੀ ਲਵਾ ਰੱਖੀ ਹੈ, ਫਿਰ ਧੁੱਪ ਲੱਗਦੀ ਹੈ। ਵੀਰੋ, ਐ ਨਹੀਂ ਹੁੰਦਾ ਹੁੰਦਾ ਕੰਮ, ਇਹ ਟੈਂਪਰੇਚਰ ਪੁੱਛ ਕੇ ਨਹੀਂ ਜਾਈਦਾ ਹੁੰਦਾ। ਇਹ ਲੋਕ ਜਦੋਂ ਤੁਹਾਡੇ ਨਾਲ ਧੁੱਪੇ ਖੜੇ ਨੇ, ਤੁਸੀਂ ਕਿਉਂ ਨਹੀਂ ਖੜ ਸਕਦੇ? ਸੋ ਵੀਰੋ, ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ, ਤੁਹਾਡੇ ਬੱਚਿਆਂ ਨੂੰ ਪੜ੍ਹਾਵਾਂਗੇ, ਅਫਸਰ ਬਣਾਵਾਂਗੇ, ਗਰੀਬੀਆਂ ਚੱਕ ਦੇਣਗੇ ਉਹ। ਵੀਰੋ, ਹੁਣ ਤੱਕ ਦੇਖ ਲਓ, ਬਿਜਲੀ ਦੇ ਬਿੱਲ 90% ਘਰਾਂ ਨੂੰ ਆਉਂਦੇ ਨਹੀਂ, ਬਿਜਲੀ ਦੇ ਬਿੱਲ ਤਾਂ ਨਹੀਂ ਆਉਂਦੇ। ਜੇ ਮੈਂ ਬਿਜਲੀ ਦੇ ਬਿੱਲ ਜ਼ੀਰੋ ਕਰ ਸਕਦਾ, ਤੁਸੀਂ ਅਕਾਲੀਆਂ ਤੇ ਕਾਂਗਰਸੀਆਂ ਨੂੰ ਜ਼ੀਰੋ ਨਹੀਂ ਕਰ ਸਕਦੇ? ਫਿਰ ਜ਼ੀਰੋ ਦਾ ਜਵਾਬ ਜ਼ੀਰੋ ਨਾਲ ਦੇ ਦਿਓ, ਠੀਕ ਹੈ? 2 ਲੱਖ ਵੋਟ ਤੇ ਜੀ, 2 ਲੱਖ ਵੋਟ ਤੇ ਬਾਅਦ ਇਹ ਰੱਬ ਪਰਮਾਤਮਾ ਜਿਹੜਾ ਉਹ ਜਨਤਾ 'ਚ ਹੀ ਵਸਦਾ ਹੁੰਦਾ ਹੈ। ਲੈ ਹੋ ਗਏ ਲੋਕਾਂ ਦੇ ਬਚਨ। ਸੋ ਆਹ ਪਿਆਰ ਹੈ ਵੀਰੋ, ਜਿਹੜਾ ਨਹੀਂ ਮਿਲਦਾ ਹੋਰ ਕਿਸੇ ਨੂੰ। ਇਹ ਤੁਸੀਂ ਪਿਆਰ ਦਿੰਦੇ ਹੋ, ਆਹ ਫੁੱਲਾਂ ਨਾਲ ਗੱਡੀਆਂ ਭਰ ਦਿੰਦੇ ਹੋ। ਉਹ ਦੂਜੇ ਪਾਸੇ ਅਕਾਲੀ ਕਾਂਗਰਸੀ ਨੇ, ਭਾਜਪਾ ਵਾਲੇ ਨੇ, ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ 'ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨਹੀਂ ਲੈ ਕੇ ਕਰਨੀ। ਸੋ ਉਹਨਾਂ ਦਾ ਕੋਈ ਆਪਣੇ ਨਾਲ ਮੁਕਾਬਲਾ ਨਹੀਂ ਵੀਰੋ, ਉਹਨਾਂ ਦਾ ਲੁੱਟਿਆ ਹੋਇਆ, ਉਹਨਾਂ ਦਾ ਲੁੱਟਿਆ ਆਪਾਂ ਨੂੰ। ਸੋ ਤਾਂ ਕਰਕੇ ਸੋ ਅੱਜ ਸੰਵਿਧਾਨ ਨੂੰ ਬਚਾਉਣ ਦੀ ਲੋੜ ਹੈ। ਜੇ ਇਹ ਆ ਗਏ ਵੀਰੋ, ਸੰਵਿਧਾਨ ਬਦਲ ਦੇਣਗੇ, ਖਤਮ ਕਰ ਦੇਣਗੇ, ਵੋਟਾਂ ਨਹੀਂ ਪੈਣੀਆਂ ਮੁੜ ਕੇ ਦੇਸ਼ 'ਚ ਕਦੇ। ਇਹ ਸਿੱਧਾ ਡਾਇਰੈਕਟ ਸਿਸਟਮ ਕਰ ਦੇਣਗੇ ਤਾਨਾਸ਼ਾਹੀ ਵਾਲਾ। ਸੋ ਇਸ ਗੱਲ ਲਈ ਮੇਰੇ ਨਾਲ ਹਿੰਮਤ ਹੋ ਕਿ ਤੁਸੀਂ ਆਮ ਆਦਮੀ ਪਾਰਟੀ ਦਾ ਸਾਥ ਦਿਓਗੇ ਜੀ?
ਲੋਕ ਸਭਾ ਹਲਕਾ ਜਲੰਧਰ ਦੇ ਵਿੱਚ ਅੱਜ ਸੀਐਮ ਭਗਵੰਤ ਸਿੰਘ ਮਾਨ ਹੋਣੀ ਰੋਡ ਸ਼ੋਅ ਕਰਨ ਲਈ ਪਹੁੰਚ ਰਹੇ ਆ ਸ਼ਹਿਰ ਗੁਰਾਇਆ ਦੇ ਵਿੱਚ। ਪਵਨ ਕੁਮਾਰ ਟੀਨੂ ਹੋਣੀ ਜਿਹੜੇ ਇੱਥੇ ਪਹੁੰਚੇ ਹੋਏ ਆ, ਜਿਹੜੇ ਉਮੀਦਵਾਰ ਹੈ, ਗੱਲਬਾਤ ਕਰ ਲੈਂਦੇ ਹਾਂ ਉਹਨਾਂ ਨਾਲ। ਟੀਨੂ ਜੀ, ਅੱਜ ਸੀਐਮ ਸਾਹਿਬ ਪਹੁੰਚ ਰਹੇ ਇੱਥੇ ਚੋਣ ਪ੍ਰਚਾਰ ਦੇ ਲਈ, ਕਿਹੋ ਜਿਹਾ ਹੁੰਗਾਰਾ ਮਿਲ ਰਿਹਾ ਹੈਗਾ, ਕਿਹੋ ਜਿਹਾ ਉਤਸ਼ਾਹ ਲੋਕਾਂ ਦੇ ਵਿੱਚ?
ਹੁੰਗਾਰਾ ਦੇਖਿਆ ਵੀ ਜਾ ਸਕਦਾ, ਸੁਣਿਆ ਵੀ ਜਾ ਸਕਦਾ।
ਜਿਹੋ ਜਿਹਾ ਮਾਹੌਲ ਹੈ ਆਮ ਆਦਮੀ ਪਾਰਟੀ ਵਾਸਤੇ, ਲੋਕਾਂ 'ਚ ਜੋਸ਼ ਹੈ, ਮੈਂ ਪਿਛਲੇ 20 ਸਾਲ ਨਹੀਂ ਦੇਖਿਆ। ਲੋਕ ਇੰਨਾ ਵਿਸ਼ਵਾਸ ਕਰਦੇ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਲੀਡਰਸ਼ਿਪ ਤੇ। ਬੜੀ ਇਮਾਨਦਾਰ ਗਵਰਨਮੈਂਟ ਚੱਲ ਰਹੀ ਆ, ਮੁੱਖ ਮੰਤਰੀ ਜੀ ਬੜੀ ਡੈਡੀਕੇਸ਼ਨ ਦੇ ਨਾਲ ਲੋਕਾਂ ਦੀ ਸੇਵਾ ਕਰ ਰਹੇ ਆ। 90% ਬਿਜਲੀ ਦਾ ਬਿੱਲ ਪੰਜਾਬ ਦਾ ਜ਼ੀਰੋ ਕਰ ਦਿੱਤਾ ਤੇ ਹਰ ਵਰਗ ਨੂੰ ਸਹੂਲਤ ਦਿੱਤੀ ਹੈ। ਇਹ ਪਹਿਲੀ ਸਰਕਾਰ ਆ ਜਿਹੜੀ ਆਮ ਲੋਕਾਂ ਦੀ ਸਰਕਾਰ ਆ। ਘਰਾਣਿਆਂ ਨੂੰ ਪਿੱਛੇ ਕਰਕੇ ਪੰਜਾਬ ਦੇ ਲੋਕਾਂ ਨੇ ਆਮ ਲੋਕਾਂ ਦੇ ਹੱਥ ਵਿੱਚ ਤਾਕਤ ਦਿੱਤੀ।
ਕਿਵੇਂ ਦੇਖਦੇ ਆ, ਮੁਕਾਬਲਾ ਕਿਹਦੇ ਵਿੱਚ ਦੇਖਦੇ ਹੈਗੇ ਆ? ਆਮ ਆਦਮੀ ਆਪਣਾ ਮੁਕਾਬਲਾ ਕਿਹਦੇ ਨਾਲ ਗਿਣਦੀ ਹੈ ਇੱਥੇ?
ਦੇਖੋ, ਜੋ ਸਥਿਤੀ ਹੈ ਨਾ, ਜੋ ਲੋਕਾਂ 'ਚ ਜੋਸ਼ ਆ, ਉਹਦੇ ਵਿੱਚ ਆਮ ਆਦਮੀ ਪਾਰਟੀ ਤੇ ਜਿੱਤੀ ਆ। ਬਾਕੀ ਕਾਂਗਰਸ ਹੋਈ, ਬੀਜੇਪੀ ਹੋਈ, ਅਕਾਲੀ ਦਲ ਹੋਇਆ, ਉਹ ਦੂਜੇ ਨੰਬਰ ਵਾਸਤੇ, ਤੀਜੇ ਨੰਬਰ ਵਾਸਤੇ ਲੜ ਰਹੇ ਆ। ਕਲੀਅਰ ਕੱਟ ਆ, ਇਹ ਸੀਟ ਜਿਹੜੀ ਜਲੰਧਰ ਲੋਕ ਸਭਾ ਦੀ ਆਮ ਆਦਮੀ ਪਾਰਟੀ ਜਿੱਤ ਰਹੀ ਹੈ।
ਕੱਲ੍ਹ ਨੂੰ ਪੀਐਮ ਸਾਹਿਬ ਵੀ ਪਹੁੰਚ ਰਹੇ ਆ ਤੁਹਾਡੇ ਲੋਕ ਸਭਾ ਹਲਕੇ ਦੇ ਵਿੱਚ, ਅੱਜ ਪਟਿਆਲਾ ਦੇ ਵਿੱਚ ਹੈਗਾ, ਲੱਗਦਾ ਉਹਨਾਂ ਦੇ ਆਉਣ ਦੇ ਨਾਲ ਬੀਜੇਪੀ ਨੂੰ ਕੋਈ ਬੈਨੀਫਿਟ ਹੋਊਗਾ ਜਾਂ ਪੰਜਾਬ ਨੂੰ ਕੋਈ ਫਾਇਦਾ ਹੋਊਗਾ?
ਉਹ ਬੜੀ ਮਿਹਨਤ ਕਰ ਰਹੇ ਪੂਰੇ ਪੰਜਾਬ 'ਚ, ਕਿਉਂਕਿ ਉਹ ਚਾਹੁੰਦੇ ਆ ਵੀ 13-0 ਰਿਜ਼ਲਟ ਆਉਣਾ, ਤੇ ਉਹ ਹਰ ਦਿਨ ਪੰਜਾਬ ਦੇ ਕੋਨੇ-ਕੋਨੇ ਵਿੱਚ ਜਾ ਰਹੇ ਆ। ਪੰਜਾਬ ਦੇ ਲੋਕ ਅਸਲ 'ਚ ਇੱਕ ਸਾਫ਼ ਸੁਥਰਾ ਨਿਜ਼ਾਮ ਚਾਹੁੰਦੇ ਸੀ, ਇੱਕ ਇਮਾਨਦਾਰ ਮੁੱਖ ਮੰਤਰੀ ਲੀਡਰਸ਼ਿਪ ਚਾਹੁੰਦੇ ਸੀ, ਉਹ ਪੰਜਾਬ ਨੂੰ ਮਿਲ ਗਈ ਹੈ ਤੇ ਲੋਕ ਇਸ ਕਰਕੇ ਉਹਨਾਂ ਨੂੰ ਸਪੋਰਟ ਕਰ ਰਹੇ ਆ। ਲੋਕ ਉਹਨਾਂ ਦੇ ਨਾਲ ਖੜ੍ਹੇ ਆ, ਉਹਨਾਂ ਦੇ ਕੰਮਾਂ ਦੇ ਨਾਲ ਖੜ੍ਹੇ ਆ, ਉਹਨਾਂ ਦੀ ਇਮਾਨਦਾਰੀ ਨਾਲ ਖੜ੍ਹੇ ਆ।
ਪ੍ਰਧਾਨ ਮੰਤਰੀ ਸਾਹਿਬ ਵੀ ਅੱਜ ਪਟਿਆਲਾ ਦੇ ਵਿੱਚ, ਅੱਜ ਪੰਜਾਬ ਦੌਰਾ ਜਿਹੜਾ ਉਹਨਾਂ ਦੇ 3 ਦਿਨਾਂ ਦਾ ਹੈ, ਕੱਲ੍ਹ ਨੂੰ ਤੁਹਾਡੇ ਲੋਕ ਸਭਾ ਹਲਕੇ ਦੇ ਵਿੱਚ ਵੀ ਪਹੁੰਚ ਰਹੇ ਆ ਜਲੰਧਰ ਦੇ ਵਿੱਚ, ਲੱਗਦਾ ਉਹਦੇ ਨਾਲ ਬੀਜੇਪੀ ਨੂੰ ਕੋਈ ਬੈਨੀਫਿਟ ਹੋਊਗਾ ਜਾਂ ਪੰਜਾਬ ਨੂੰ ਕੋਈ ਫਾਇਦਾ ਹੋਣ ਜਾ ਰਿਹਾ?
ਫਾਇਦੇ ਦਾ ਤਾਂ ਮੈਨੂੰ ਪਤਾ ਨਹੀਂ ਉਹਨਾਂ ਨੂੰ ਕੀ ਹੋਣਾ ਆ, ਲੇਕਿਨ ਨਰਿੰਦਰ ਮੋਦੀ ਜੀ ਨੂੰ ਦੱਸਣਾ ਚਾਹੀਦਾ ਆਣ ਕੇ ਪੰਜਾਬ 'ਚ ਵੀ 2 ਕਰੋੜ ਨੌਕਰੀਆਂ ਦਾ ਉਹਨਾਂ ਨੇ ਵਾਅਦਾ ਕੀਤਾ ਸੀ ਹਰ ਸਾਲ, ਇਹਦਾ ਮਤਲਬ 10 ਸਾਲ 'ਚ 20 ਕਰੋੜ ਨੌਕਰੀ ਮਿਲਣੀ ਚਾਹੀਦੀ ਸੀ, ਜਦ ਕਿ ਪੰਜਾਬ ਦੇ ਕੋਲੋਂ ਤਾਂ ਨੌਕਰੀਆਂ ਜਿਹੜੀਆਂ ਪਹਿਲਾਂ ਮਿਲਦੀਆਂ ਸੀ ਉਹ ਵੀ ਖੋਹ ਲਈਆਂ ਗਈਆਂ। ਪੰਜਾਬ ਨੂੰ 1987 ਤੋਂ ਬਾਅਦ ਖਾਸ ਕਰਕੇ ਦੁਆਬੇ ਨੂੰ ਕੋਈ ਵੀ ਪ੍ਰੋਜੈਕਟ ਨਹੀਂ ਮਿਲਿਆ। ਰੇਲਵੇ ਕੋਚ ਫੈਕਟਰੀ ਆਈ ਸੀ 1987 'ਚ, ਉਦੋਂ ਬਾਅਦ ਸਾਫ਼ ਆ, ਕਾਂਗਰਸ ਵੀ ਰਹੀ, ਬੀਜੇਪੀ ਵੀ ਆਈ, ਪਰ ਦੁਆਬੇ ਨੂੰ ਕੁਛ ਨਹੀਂ ਮਿਲਿਆ, ਨਾ ਕੋਈ ਪੈਕੇਜ, ਨਾ ਕੋਈ ਪ੍ਰੋਜੈਕਟ। ਇੱਥੇ ਬੇਰੁਜ਼ਗਾਰੀ ਆ ਔਰ ਜਲੰਧਰ ਦੇ ਅੰਦਰ ਵਿਕਾਸ ਜਿਹੜਾ ਆ ਪਿਛਲੀ ਕਾਂਗਰਸ ਸਰਕਾਰ 'ਚ ਬਿਲਕੁਲ ਨਹੀਂ ਹੋਇਆ। ਕਰਪਸ਼ਨ ਦਾ ਬੋਲਬਾਲਾ ਸੀ ਕਾਂਗਰਸ 'ਚ, ਹੇਰਾਫੇਰੀ ਦਾ ਬੋਲਬਾਲਾ ਸੀ।
ਕੋਈ ਕੰਮ ਨਹੀਂ ਹੋਇਆ। ਹੁਣ ਕੰਮ ਸਟਾਰਟ ਕੀਤੇ ਆ ਪਿੰਡਾਂ ਦੇ ਵੀ, ਸ਼ਹਿਰਾਂ ਦੇ ਵੀ, ਤੇ ਹਾਲੇ ਸਿਰਫ 2 ਸਾਲ ਹੋਏ ਤੇ ਲੋਕਾਂ ਦਾ ਹਾਲੇ ਪੂਰਾ ਵਿਸ਼ਵਾਸ।
ਧੰਨਵਾਦ ਜੀ। ਸੁਣਿਆ ਤੁਸੀਂ, ਇਹ ਸਨ ਸਾਡੇ ਨਾਲ ਪਵਨ ਕੁਮਾਰ ਟੀਨੂ ਜੀ, ਜਿਨ੍ਹਾਂ ਨੇ ਦੱਸਿਆ ਕਿ ਇੱਕ ਨੰਬਰ ਤੇ ਜਿਹੜਾ ਆ ਆਮ ਆਦਮੀ ਪਾਰਟੀ ਦਾ ਹੋਣ ਦਾ ਦਾਅਵਾ ਕੀਤਾ ਤੇ 2 ਨੰਬਰ ਦੀ ਲੜਾਈ ਜਿਹੜੀ ਉਹਨਾਂ ਨੇ ਕਿਹਾ ਕਿ ਵਿਰੋਧੀ ਪਾਰਟੀ ਜਿਹੜੀ ਆ ਉਹ 2 ਨੰਬਰ ਦੀ ਲੜਾਈ ਦੇ ਲਈ ਜਿਹੜਾ ਲੜ ਰਹੇ ਆ। ਸੀਐਮ ਭਗਵੰਤ ਸਿੰਘ ਮਾਨ ਵੱਲੋਂ ਅੱਜ ਗੁਰਾਇਆ ਤੋਂ ਜਿਹੜਾ ਫਿਰ, ਕਿਉਂਕਿ ਪਹਿਲਾਂ ਵੀ ਜਦੋਂ ਬਾਈ ਇਲੈਕਸ਼ਨ ਸੀਗੀ ਉਦੋਂ ਵੀ ਗੁਰਾਇਆ ਨੂੰ ਹੀ ਉਹਨਾਂ ਨੂੰ ਚੁਣਿਆ ਸੀਗਾ। ਦੋ ਵਾਰੀ ਜਿਹੜਾ ਉਹਨਾਂ ਨੇ ਰੋਡ ਸ਼ੋਅ ਗੁਰਾਇਆ 'ਚ ਕੀਤਾ ਸੀ ਤੇ ਆ ਹੁਣ ਜਿਹੜਾ ਤੀਸਰੀ ਵਾਰੀ ਪਵਨ ਕੁਮਾਰ ਟੀਨੂ ਦੇ ਹੱਕ ਦੇ ਵਿੱਚ ਜਿਹੜਾ ਗੁਰਾਇਆ ਦੇ ਵਿੱਚ ਜਿਹੜਾ ਰੋਡ ਸ਼ੋਅ ਕਰਨ ਜਾ ਰਹੇ ਆ। ਹਲਕਾ ਫਿਲੌਰ ਦੀ ਗੱਲ ਕੀਤੀ ਜਾਵੇ ਤਾਂ ਹਲਕਾ ਫਿਲੌਰ ਦਾ ਇਹ ਰੋਡ ਸ਼ੋਅ ਜਿਹੜਾ ਹੈ ਗੁਰਾਇਆ 'ਚ, ਇਸ ਤੋਂ ਬਾਅਦ ਨਕੋਦਰ, ਜਲੰਧਰ ਕੈਂਟ ਤੇ ਫਿਰ ਆਦਮਪੁਰ ਦੇ ਵਿੱਚ ਜਿਹੜੇ ਰੋਡ ਸ਼ੋਅ ਜਿਹੜੇ ਕੀਤੇ ਜਾਣਗੇ। ਹਨੀ ਦੇ ਨਾਲ ਮੁਨੀਸ਼ ਬਾਵਾ। ਸਾਡੇ ਨਾਲ ਇਸ ਵਕਤ ਮੌਜੂਦ ਨੇ ਕੈਬਨਿਟ ਮੰਤਰੀ ਸਰਦਾਰ ਬਲਕਾਰ ਸਿੰਘ ਹੋਣੀ। ਸਰਦਾਰ ਜੀ, ਅੱਜ ਸੀਐਮ ਸਾਹਿਬ ਦਾ ਰੋਡ ਸ਼ੋਅ ਨਿਕਲ ਰਿਹਾ ਹੈਗਾ ਜੀ ਹਲਕਾ ਫਿਲੌਰ ਦੇ ਵਿੱਚ, ਕਿਹੋ ਜਿਹਾ ਉਤਸ਼ਾਹ ਲੋਕਾਂ ਦੇ ਵਿੱਚ ਦੇਖ ਰਹੇ ਹੋ ਵੋਟਰਾਂ ਦੇ?
ਬਹੁਤ ਅੱਛਾ ਹੈ ਜੀ। 2 ਸਾਲ ਦੇ ਕੀਤੇ ਹੋਏ ਕੰਮ ਜੋ ਜਨਤਾ ਦੇ ਵਿੱਚ ਹੈ, ਮੁੱਖ ਮੰਤਰੀ ਪੰਜਾਬ ਬਹੁਤ ਅੱਛੇ, ਜਿਹੜਾ ਮੁਹੱਲਾ ਕਲੀਨਿਕਾਂ, ਸਕੂਲ ਆਫ ਐਮੀਨੈਂਸ, ਬਿਜਲੀ ਦੇ ਜਿਹੜੇ ਬਿੱਲ ਹੈ ਜ਼ੀਰੋ ਹੋਣਾ, 45,000 ਦੇ ਕਰੀਬ ਨੌਕਰੀ ਦੇਣੀ, ਸੋ ਇਸ ਕਰਕੇ ਬੜਾ ਲੋਕਾਂ ਦੇ ਉਤਸ਼ਾਹ ਹੈ। ਔਰ ਜਿਹੜੀ ਸਾਡੀ ਚੋਣ ਹੋ ਰਹੀ ਹੈ ਲੋਕ ਸਭਾ ਦੀ, ਉਸ ਦੇ ਵਿੱਚ ਸਾਡੇ ਕੈਂਡੀਡੇਟ ਪਵਨ ਕੁਮਾਰ ਟੀਨੂ ਜੀ ਜਿੱਤਣਗੇ ਬਹੁਤ ਭਾਰੀ ਗਿਣਤੀ ਦੇ।
ਬਲਕਾਰ ਜੀ, ਪਿਛਲੀ ਵਾਰੀ ਤੁਹਾਡੇ ਵੱਡਾ ਰੋਲ ਰਿਹਾ ਸੀਗਾ ਜਦੋਂ ਬਾਈ ਇਲੈਕਸ਼ਨ ਹੋਈ ਹੈ, ਬੜੀ ਵੱਡੀ ਜਿਹੜੀ ਲੀਡ ਹੈਗੀ ਹੈ ਆਮ ਆਦਮੀ ਪਾਰਟੀ ਨੂੰ ਮਿਲੀ ਤੇ ਐਮਪੀ ਸਾਹਿਬ ਭੇਜੇ ਸੀਗੇ, ਹੁਣ ਵੀ ਉਹ ਰਿਪੀਟ ਹੋਊਗਾ? ਕਿੰਨੇ ਕੁ ਲੀਡ ਦੇ?
ਐਤਕੀਂ ਅੱਛਾ ਰਹੇਗਾ, ਸਾਰੇ ਯੋਗਦਾਨ ਪਾ ਰਹੇ ਆ, ਲੇਕਿਨ ਸਾਡਾ ਵੀ ਜਿੰਨਾ ਕੋਸ਼ਿਸ਼ ਵੱਧ ਤੋਂ ਵੱਧ ਕਰ ਰਹੇ ਹੈਗੇ।
ਅੱਛਾ, ਪੀਐਮ ਸਾਹਿਬ ਵੀ ਆ ਰਹੇ ਹੈਗੇ ਆ ਅੱਜ ਪਟਿਆਲਾ, ਕੱਲ੍ਹ ਜਲੰਧਰ ਹੈ, ਕਿਹੋ ਜਿਹਾ
ਹਰ ਪਾਰਟੀ ਨੇ ਆਪਣਾ ਪ੍ਰਚਾਰ ਕਰਨਾ।
Thank you ਜੀ। ਇਹ ਸਨ ਸਰਦਾਰ ਬਲਕਾਰ ਸਿੰਘ ਹੋਣੀ, ਜਿਹੜਾ ਦੱਸਿਆ ਕਿ ਹਰੇਕ ਪਾਰਟੀ ਨੇ ਆਪਣਾ ਪ੍ਰਚਾਰ ਕਰਨਾ ਤੇ ਅੱਜ ਜਿਹੜੇ ਸੀਐਮ ਸਾਹਿਬ ਵੀ ਇੱਥੇ ਆ ਰਹੇ ਪਵਨ ਕੁਮਾਰ ਟੀਨੂ ਜੀ ਦੇ ਹੱਕ ਦੇ ਵਿੱਚ ਜਿਹੜਾ ਚੋਣ ਪ੍ਰਚਾਰ ਕਰਨ ਲਈ ਜਿਹੜੇ ਇੱਥੇ ਪਹੁੰਚ ਰਹੇ। ਸਰ, ਜਿਹੜਾ ਇੱਕ ਇਜ਼ਰਾਈਲ ਦੇ ਵਿੱਚ ਮੁੰਡਾ ਫਸਿਆ ਹੋਇਆ ਗੁਰਾਇਆ ਦਾ, ਉਸ ਦੇ ਪਰਿਵਾਰਕ ਮੈਂਬਰਾਂ ਵੱਲੋਂ ਜਿਹੜਾ ਸੀਐਮ ਸਾਹਿਬ ਨੂੰ ਫਾਈਲ ਵੀ ਦਿੱਤੀ ਗਈ ਹੈ ਕਿ ਗੁਰਾਇਆ ਦਾ ਮੁੰਡਾ ਜਿਹੜਾ ਇਟਲੀ ਜਾਣ ਦੇ ਲਈ ਜਿਹਨਾਂ ਨੇ ਉੱਥੇ ਫਸਿਆ ਕਰਕੇ ਤੇ ਲੜਕੇ ਵੱਲੋਂ ਜਿਹੜਾ ਵੀਡੀਓ ਜਾਰੀ ਕਰਕੇ ਆਪਣੀ ਹੱਡ ਬੀਤੀ ਸੁਣਾਈ ਗਈ ਸੀ। ਮਾਰਚ ਮਹੀਨੇ ਜਿਹੜੀ ਗੱਲ ਨਹੀਂ ਹੋਈ ਸੀ, ਉਹ ਫਾਈਲ ਜਿਹੜੀ ਪਰਿਵਾਰ ਨੂੰ, ਜਿਹੜਾ ਪਰਿਵਾਰਕ ਮੈਂਬਰਾਂ ਵੱਲੋਂ ਜਿਹੜਾ ਹੁਣ ਸੀਐਮ ਸਾਹਿਬ ਨੂੰ ਦੇ ਦਿੱਤੀ ਗਈ ਹੈ ਕਿ ਸਾਡਾ ਲੜਕਾ ਜਿਹੜਾ ਹੈ ਮਾਰਚ ਮਹੀਨੇ ਜਿਹਨਾਂ ਕੰਟੈਕਟ ਨਹੀਂ ਹੋਇਆ ਹੈਗਾ, ਉਹਨੂੰ ਸਹੀ ਸਲਾਮਤ ਜਿਹੜਾ ਵਾਪਸ ਲਿਆਂਦਾ ਜਾਵੇ। ਆਹ ਦੇਖ ਸਕਦੇ ਹੋ ਤੁਸੀਂ ਫਾਈਲ ਜਿਹੜੀ ਹੈ, ਉਹ ਫੋਟੋ ਤੁਸੀਂ ਦੇਖ ਸਕਦੇ ਹੋ, ਫੋਟੋ ਸੀਐਮ ਸਾਹਿਬ ਨੂੰ ਜਿਹੜੀ ਫੋਟੋ ਜਿਹੜੀ ਹੈ ਉਸ ਲੜਕੇ ਦੀ ਜਿਹੜੀ ਸੀਐਮ ਸਾਹਿਬ ਨੇ ਦੇਖੀ ਹੈ। ਮਨਦੀਪ ਜਿਹੜਾ ਲੜਕੇ ਦਾ ਨਾਮ ਹੈ ਗੁਰਾਇਆ ਦਾ, ਜਿਹੜਾ ਇਟਲੀ ਜਾਣ ਦੇ ਲਈ ਜਿਹੜਾ ਉੱਥੇ ਫਸਿਆ ਹੋਇਆ ਰਾਸਤੇ ਦੇ ਵਿੱਚ ਏਜੰਟਾਂ ਦੀ ਜਿਹੜਾ ਸ਼ਿਕਾਰ ਹੋਇਆ, ਜਿਸ ਦਾ ਮਾਰਚ ਮਹੀਨੇ ਤੋਂ ਬਾਅਦ ਕੋਈ ਵੀ ਸੰਪਰਕ ਪਰਿਵਾਰ ਦੇ ਨਾਲ ਨਹੀਂ ਹੋ ਰਿਹਾ, ਉਹ ਫਾਈਲ ਜਿਹੜੀ ਹੈ ਸੀਐਮ ਸਾਹਿਬ ਨੂੰ ਪਰਿਵਾਰਕ ਮੈਂਬਰਾਂ ਨੇ ਜਿਹੜੀ ਸੌਂਪੀ ਹੈ, ਫੋਟੋ ਵੀ ਦਿੱਤੀ ਹੈ। ਸੀਐਮ ਸਾਹਿਬ ਨੇ ਉਹ ਫਾਈਲ ਜਿਹੜੀ ਹੈ ਦੇਖੀ ਹੈ, ਜਿਸ ਤੋਂ ਬਾਅਦ ਹੁਣ ਕੀ ਕੁਛ ਅੱਗੇ ਕੀ ਪਰਿਵਾਰ ਦੀ ਮਦਦ ਹੁੰਦੀ ਹੈ, ਆਸ ਜਾਗੀ ਹੈ ਜ਼ਰੂਰ ਪਰਿਵਾਰ ਨੂੰ।
ਪਰਿਵਾਰ ਨਾਲ ਜਿਹੜੇ ਗੱਲਬਾਤ ਵੀ ਬਾਅਦ ਵਿੱਚ ਕਰਨ ਦੀ ਕੋਸ਼ਿਸ਼ ਕਰਦੇ ਆ। ਸੀਐਮ ਸਾਹਿਬ ਜਿਹੜਾ ਦੁਕਾਨਦਾਰਾਂ ਦਾ ਜਿਹੜਾ ਅਭਿਭਾਵਕ ਜਿਹੜਾ ਉਹਨਾਂ ਦਾ ਸਵਾਗਤ ਜਿਹੜਾ ਕੀਤਾ ਜਾ ਰਿਹਾ, ਸਤਿਕਾਰ ਕਰ ਰਹੇ ਆ। ਗੁਰਾਇਆ ਦੇ ਬਾਜ਼ਾਰ ਦੇ ਵਿੱਚ ਜਿਹੜਾ ਸੰਬੋਧਨ ਜਿਹੜਾ ਕਰਨਾ ਹੈਗਾ ਸੀਐਮ ਸਾਹਿਬ ਨੇ। ਮਨਦੀਪ ਦਾ ਜਿਹੜਾ ਬ੍ਰਦਰ ਹੈ ਜਗਦੀਪ ਸਾਡੇ ਨਾਲ ਹੈ। ਜਗਦੀਪ, ਸੀਐਮ ਸਾਹਿਬ ਨੂੰ ਫਾਈਲ ਦਿੱਤੀ ਹੈਗੀ ਹੈ ਮਨਦੀਪ ਦੀ ਜਿਹੜਾ ਬਾਹਰ ਫਸਿਆ ਹੋਇਆ, ਕੀ ਕੁਝ ਉਹਦੇ ਵਿੱਚ ਲਿਖਿਆ ਹੋਇਆ ਫਾਈਲ ਦੇ ਵਿੱਚ, ਕੀ ਕੁਝ ਹੁਣ ਭਰੋਸਾ ਜਿਹੜਾ ਸੀਐਮ ਸਾਹਿਬ ਵੱਲੋਂ ਗਿਆ?
ਸਰ ਜੀ, ਇਹੀ ਬੇਨਤੀ ਕੀਤੀ ਹੈ ਮਾਨ ਸਾਹਿਬ ਨੂੰ, ਸਰਕਾਰ ਨੂੰ ਵੀ ਇਹੀ ਬੇਨਤੀ ਕੀਤੀ ਹੈ ਵੀ ਮੇਰੇ ਭਰਾ ਨੂੰ ਕਿਸੇ ਤਰ੍ਹਾਂ ਲੱਭ ਕੇ ਵਾਪਸ ਲਿਆਂਦਾ ਜਾਵੇ। ਇਹੀ ਲਿਖਿਆ ਹੋਇਆ ਬਾਜੀ, ਇਹੀ ਬੇਨਤੀ ਕੀਤੀ ਹੈ ਹੱਥ ਜੋੜ ਕੇ ਮਾਨ ਸਾਹਿਬ ਅੱਗੇ ਵੀ ਸਾਡੀ ਬੇਨਤੀ ਜਿਹੜੀ ਹੈ ਕਬੂਲ ਕੀਤੀ ਜਾਵੇ, ਸਾਡੇ ਭਰਾ ਨੂੰ ਵਾਪਸ ਰਸ਼ੀਆ ਤੋਂ ਲਿਆਂਦਾ ਜਾਵੇ।
ਫਾਈਲ ਲੈ ਲਈ ਹੈ ਸੀਐਮ ਸਾਹਿਬ ਨੇ?
ਹਾਂਜੀ ਹਾਂਜੀ, ਫਾਈਲ ਲੈ ਲਈ ਹੋਈ ਹੈ।
ਹਾਂ, ਹੁਣ ਆਸ ਉਮੀਦ ਹੈਗੀ ਹੈ ਕਿ
ਹਾਂਜੀ ਹਾਂਜੀ, ਬਿਲਕੁਲ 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 ਜੀ, ਬਿਲਕੁਲ ਬਿਲਕੁਲ, ਉਹਨਾਂ ਤੋਂ ਆਸ ਉਮੀਦ ਪੂਰੀ ਹੈ ਸਾਨੂੰ, ਕਿਉਂਕਿ ਉਹਨੇ ਅੱਗੇ ਵੀ ਕਈ ਬੰਦਿਆਂ ਨੂੰ ਵਾਪਸ ਲਿਆਂਦਾ ਜਿਹੜੇ ਵਿਦੇਸ਼ ਵਿੱਚ ਫਸੇ ਹੋਏ ਆ।
ਠੀਕ ਹੈ, ਇਹ ਸੁਣਿਆ ਤੁਸੀਂ ਜਗਦੀਪ ਜਿਹੜਾ ਮਨਦੀਪ ਦਾ ਬ੍ਰਦਰ ਹੈ, ਉਹਨੇ ਕਿਹਾ ਕਿ ਸਾਨੂੰ ਆਸ ਉਮੀਦ ਜ਼ਰੂਰ ਜਗੀ ਹੈ ਕਿਉਂਕਿ ਸੀਐਮ ਸਾਹਿਬ ਨੂੰ ਜਿਹੜੀ ਫਾਈਲ ਜਿਹੜੀ ਦਿੱਤੀ ਗਈ ਹੈ ਕਿ ਮਨਦੀਪ ਜਿਹੜਾ ਇਟਲੀ ਦੇ ਵਿੱਚ ਜਿਹੜਾ ਫਸਿਆ ਹੈ। ਹੁਣ ਦੇਖਦੇ ਹਾਂ ਕਦੋਂ ਤੱਕ ਜਿਹੜਾ ਮਨਦੀਪ ਜਿਹੜਾ ਹੈ ਆਪਣੇ ਪਰਿਵਾਰ ਕੋਲ ਸਹੀ ਸਲਾਮਤ ਜਿਹੜਾ ਵਾਪਸ ਪਹੁੰਚਦਾ। ਹਨੀ ਦੇ ਨਾਲ ਮਨੀਸ਼ ਬਾਬਾ।